ਪ੍ਰੇਰਿਤ ਸਿੱਧੂ ਬਾਈ ਤੋਂ ਹੋਏ ਸੀ?
ਹਾਂਜੀ ਵੀਰੇ, ਆਪਾਂ ਸਿੱਧੂ ਬਾਈ ਤੋਂ ਹੀ ਪ੍ਰੇਰਿਤ ਬਾਈ।
ਠੀਕ ਹੈ।
ਹਾਰਲੇ ਡੇਵਿਡਸਨ ਦੀਆਂ ਲਾਈਟਾਂ ਨੇ ਬਾਈ, ਇਹ ਬਾਹਰੋਂ ਇੰਪੋਰਟ ਕਰਾਈਆਂ ਆਪਾਂ।
ਹਾਂਜੀ ਬਾਈ।
ਆਪਾਂ ਨੂੰ ਇੱਕ ਲੱਖ ਤੀਹ ਹਜ਼ਾਰ ਦੀਆਂ ਲਾਈਟਾਂ ਪਈਆਂ ਬਾਈ।
ਇੱਕ ਲੱਖ ਤੀਹ ਹਜ਼ਾਰ ਦੀਆਂ।
ਹਾਂਜੀ ਬਾਈ।
ਚ ਬਾਈ, ਇਹ ਬਾਈ ਕੈਮਰਾ ਲਾਉਣ ਦਾ ਕੀ ਕਾਰਨ ਸੀਗਾ?
ਇਹ ਬਾਈ ਆਪਣਾ ਡੈਕ ਵੱਡਾ ਹੋਣ ਦੇ ਕਾਰਨ ਬਾਈ ਆਪਾਂ ਨੂੰ ਪਿੱਛੋਂ ਦਿਖਦਾ ਨਹੀਂ ਸੀ ਬਾਈ।
ਪਿੱਛੋਂ ਦੀਦਾ ਨਹੀਂ ਸੀ। ਹੂੰ।
ਆ ਬਾਈ ਪਿੱਛੇ ਇਹਦੇ ਝੋਟਾ ਤੇ ਘੋੜਾ ਗੇਅਰ ਲੱਗਿਆ ਹੋਇਆ। ਹਾਂਜੀ ਬਾਈ, ਹਾਂਜੀ, ਆ ਝੋਟਾ ਤੇ ਘੋੜਾ ਗੇਅਰ ਆ।
ਅੱਛਾ, ਝੋਟਾ ਗੇਅਰ ਮਿੱਤਰੋ, ਆ ਝੋਟਾ ਗੇਅਰ ਹੈ। ਅੱਛਾ, ਇਹਦੇ ਤੇ ਬਾਈ ਝੋਟੇ ਗੇਅਰ ਚ ਕੀ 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 ਹੁੰਦਾ ਵੀ ਆਪਾਂ ਕੀ ਪਾ ਸਕਦੇ ਆ ਝੋਟੇ ਗੇਅਰ 'ਚ?
ਇਹ ਬਾਈ ਜਦੋਂ ਆਪਾਂ ਸੁਪਰ ਸੀਡਰ ਜਾਂ ਹੈਪੀ ਸੀਡਰਾਂ ਦਾ।
ਤੇ ਟਰੈਕਟਰ ਕੀ ਜਹਾਜ਼ ਹੀ ਹੈ ਤਾਂ। ਸਤਿ ਸ਼੍ਰੀ ਅਕਾਲ ਮਿੱਤਰੋ, ਅੱਜ ਤੁਹਾਨੂੰ ਦਿਖਾਵਾਂਗੇ ਟਰੈਕਟਰ ਫੋਰਡ ਛੱਤੀ ਸੌ ਤੇ ਛੱਤੀ ਸੌ ਫੋਰਡ ਦੇ ਵਿੱਚ ਘੈਂਟ ਕੰਮ ਹੋਇਆ। ਸਤਾਰਾਂ ਲੱਖ ਰੁਪਈਆ ਟਰੈਕਟਰ ਤੇ ਲੱਗਿਆ। ਇਸ ਟਰੈਕਟਰ ਤੇ ਸਤਾਰਾਂ ਲੱਖ ਰੁਪਈਆ ਲੱਗਿਆ। ਬਠਿੰਡੇ ਜ਼ਿਲ੍ਹੇ ਦਾ ਪਹਿਲਾ ਟਰੈਕਟਰ ਹੈ ਜਿਹਦੇ ਤੇ ਇੰਨੇ ਪੈਸੇ ਬਾਈ ਨੇ ਲਾਤੇ। ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਨਾਮ ਹੈ?
ਮੇਰਾ ਨਾਮ ਹਰਕੀਰਤ ਆ ਬਾਈ।
ਹਰਕੀਰਤ।
ਹਾਂਜੀ।
ਹਰਕੀਰਤ ਵੀਰੇ, ਕਿਵੇਂ ਸ਼ੌਕ ਜਾਗਿਆ? ਕਿਉਂਕਿ ਇੱਕ ਇਹ ਸ਼ੌਕ ਆਪਾਂ ਕਹਿ ਲਈਏ ਬਾਈ।